ਰੰਡੀ ਕਰ ਗਿਆ।
ਅਮਿਤ ਸ਼ਾਹ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਬੀਜੇਪੀ ਸਰਕਾਰ ਬੀਜੇਪੀ ਸਰਕਾਰ ਬੀਜੇਪੀ
ਮੁਰਦਾਬਾਦ। ਮੁਰਦਾਬਾਦ।
ਡਾਕਟਰ ਭੀਮ ਰਾਓ ਅੰਬੇਡਕਰ ਦੇ ਵਿਰੋਧ ਮਾੜੀ ਸ਼ਬਦਾਵਲੀ ਵਰਤਣ ਤੇ ਦਲਿਤ ਸਮਾਜ ਵੱਲੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਸਾੜਿਆ ਪੁਤਲਾ। ਖਬਰ ਮੱਲਾਂਵਾਲਾ ਤੋਂ।
ਬੀਜੇਪੀ ਸਰਕਾਰ
ਬੀਤੇ ਦਿਨ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਦੇ ਵਿਰੋਧ ਬੋਲੀ ਗਈ ਮਾੜੀ ਸ਼ਬਦਾਵਲੀ ਨੂੰ ਲੈ ਕੇ ਅੱਜ ਮੱਲਾਂਵਾਲਾ ਮੇਨ ਮਾਰਕੀਟ ਦੇ ਵਿੱਚ ਚੌਂਕ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਸਾੜਿਆ ਗਿਆ। ਔਰ ਇੱਥੇ ਹੋਰ ਵੀ ਗੱਲਬਾਤ ਜਿਹੜੀ ਸਾਂਝੀ ਕਰਦੇ ਹੈਗੇ ਆ ਤੇ ਮੌਕੇ ਦੀਆਂ ਤਸਵੀਰਾਂ ਵੇਖਦੇ ਆ ਤੇ ਇਸ ਮੌਕੇ ਅ, ਜਿਹੜੇ ਅ, ਸਾਡੇ ਨਾਲ ਪ੍ਰਧਾਨ ਵੀ ਇੱਥੇ ਗੱਲਬਾਤ ਕਰਨੇ ਹੈਗੇ ਤੇ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਆ। ਜਿਹੜਾ ਇੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅ, ਨਾਅਰੇਬਾਜ਼ੀ ਕੀਤੀ ਗਈ ਔਰ ਨਾਲ ਇੱਥੇ ਚੌਂਕ ਦੇ ਵਿੱਚ ਪੁਤਲਾ ਸਾੜਿਆ ਗਿਆ। ਵੇਖਦੇ ਹੋਰ ਤਸਵੀਰਾਂ ਤੇ ਕਰਦੇ ਗੱਲਬਾਤ।
ਮਾਮੀ ਰੰਡੀ ਕਰ ਗਿਆ।
ਅਮਿਤ ਸ਼ਾਹ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਅਮਿਤ ਸ਼ਾਹ ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਹਾਂਜੀ ਸਰ, ਅੱਜ ਪੁਤਲਾ ਫੂਕਿਆ ਗਿਆ, ਕੀ ਕਹੋਗੇ ਜੀ?
ਇਹ ਜੀ ਬਾਬਾ ਸਾਹਿਬ ਨੂੰ ਜੋ ਅਮਿਤ ਸ਼ਾਹ ਨੇ ਬਹੁਤ ਨਿੰਦਨੀय ਬਿਆਨ ਦਿੱਤਾ ਕਿ ਲੋਕ ਅੰਬੇਡਕਰ ਅੰਬੇਡਕਰ ਚਲਾ ਰਹੇ ਨੇ ਔਰ ਸਨ ਸਾਡੇ ਸਮਾਜ ਵਿੱਚ ਇੱਕ ਰੋਸ ਹੈ, ਪੂਰੇ ਪੰਜਾਬ ਵਿੱਚ ਪੁਤਲੇ ਜਲਾਏ ਜਾ ਰਹੇ ਨੇ। ਇਸ ਕਰਕੇ ਅਸੀਂ ਅੱਜ ਮੱਲਾਂ ਵਾਲੇ ਵੀ ਅਮਿਤ ਸ਼ਾਹ ਦਾ ਪੁਤਲਾ ਜਲਾ ਕੇ ਆਪਣਾ ਰੋਸ ਜ਼ਾਹਰ ਕੀਤਾ ਜੀ।
ਤੇ ਬਾਜ਼ਾਰਾਂ ਦੇ ਵਿੱਚ ਵੀ ਰੋਸ ਪ੍ਰਦਰਸ਼ਨ ਕੀਤਾ?
ਹਾਂਜੀ, ਬਾਜ਼ਾਰ ਵਿੱਚ ਆਉਂਦਿਆਂ ਅਸੀਂ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਔਰ ਬਾਬਾ ਸਾਹਿਬ ਦਾ ਜੈਕਾਰਾ ਬੋਲਿਆ।
ਨਾਅਰੇਬਾਜ਼ੀ ਕੀਤੀ। ਹੋਰ ਜਿਹੜੇ ਲੋਕਾਂ ਨੂੰ ਕੀ ਮੈਸੇਜ?
ਮੈਸੇਜ ਲੋਕਾਂ ਨੂੰ ਇਹ ਹੈਗਾ ਕਿ ਦੇਖੋ, ਤੁਸੀਂ ਕਿਸੇ ਵੀ ਧਰਮ ਵਿੱਚ ਰਹਿੰਦੇ ਜੇ, ਕਿਸੇ ਨੂੰ ਵੀ ਮੰਨਦੇ ਜੇ, ਪਰ ਕਿਸੇ ਦੇ ਧਰਮ ਦੇ ਖਿਲਾਫ, ਕਿਸੇ ਸੂਰਮੇ ਯੋਧੇ ਦੇ ਖਿਲਾਫ ਨਾ ਬੋਲੋ, ਤਾਂ ਕਿ ਕੱਲ੍ਹ ਨੂੰ ਉਹ ਇਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਹੋਏਗਾ ਔਰ ਹੋ ਸਕਦਾ ਕਿ ਕੱਲ੍ਹ ਨੂੰ ਇਸ ਤੋਂ ਵੱਡਾ ਵੀ ਰੋਸ ਪ੍ਰਦਰਸ਼ਨ ਹੋਵੇ।
ਨਿੰਦਣਯੋਗ ਘਟਨਾ ਹੈ।
ਹਾਂਜੀ।
ਹਾਂਜੀ, ਕੀ ਕਹੋਗੇ ਜੀ?
ਮੈਂ ਕਹਿਣਾ ਕੀ ਚਾਹੂੰਗਾ ਕਿ ਮੈਂ ਅਮਿਤ ਸ਼ਾਹ ਨੂੰ ਇਹੀ ਦੱਸਣਾ ਚਾਹੂੰਗਾ ਕਿ ਤੂੰ ਇਹ ਗੱਲ ਕੀਤੀ ਸੀਗੀ ਕਿ ਇੱਕ ਪੈਸ਼ਨ ਚੱਲ ਪਿਆ ਅੰਬੇਡਕਰ ਅੰਬੇਡਕਰ ਅੰਬੇਡਕਰ। ਮੈਂ ਪਰ ਦੱਸਣਾ ਚਾਹੁੰਦਾ ਵੀ ਅਮਿਤ ਸ਼ਾਹ ਜੀ, ਜਿਸ ਦਿਨ ਤੁਸੀਂ ਆਪਣੀ ਮੈਂਬਰਸ਼ਿਪ ਦੀ ਕਸਮ ਚੱਕੀ ਸੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਲਿਖਿਆ ਗਿਆ, ਉਹਦੇ ਦੁਆਰਾ ਹੀ ਤੁਸੀਂ ਕਸਮ ਚੱਕੀ ਸੀ ਤੇ ਸਾਡਾ ਉਹ ਰੱਬ ਹੈ, ਇਸ ਤੋਂ ਵੱਡਾ ਸਾਡੇ ਲਈ ਹੋਰ ਕੋਈ ਨਹੀਂ ਹੈ। ਸਾਡਾ ਰੱਬ ਹੈ ਅੰਬੇਡਕਰ। ਸੋ ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਨੀ ਚਾਹਾਂਗਾ, ਮੈਸੇਜ ਦੇਣਾ ਚਾਹਾਂਗਾ ਵੀ ਇਹ ਸਰਕਾਰਾਂ ਜਿਹੜੀਆਂ ਬੀਜੇਪੀ ਸਰਕਾਰ, ਇਹ ਆਰਐਸਐਸ ਦਾ ਸਾਰਾ ਏਜੰਡਾ ਆ। ਸੋ ਆਪਣੇ ਮੈਂ ਐਸਸੀ ਬੀਸੀ ਲੋਕਾਂ ਨੂੰ ਬੇਨਤੀ ਕਰਨਾ ਚਾਹਾਂਗਾ, ਇਹ ਸਰਕਾਰ ਨੂੰ ਆਪਾਂ ਨੂੰ ਮੂੰਹ ਤੋੜ ਜਵਾਬ ਦੇਣਾ ਪੈਣਾ ਹੈ। ਆਉਣ ਵਾਲੇ ਸਮੇਂ 'ਚ ਸਾਡੇ ਲਈ ਇਹ ਬਹੁਤ ਘਾਤਕ ਹੋਏਗੀ, ਪੂਰੇ ਪੰਜਾਬ ਲਈ ਨਹੀਂ, ਪੂਰੇ ਭਾਰਤ ਲਈ ਘਾਤਕ ਹੋਏਗੀ ਬੀਜੇਪੀ ਸਰਕਾਰ।
ਜਿਹੜੇ ਉਸ ਭਾਰਤ ਦੇ ਸੰਵਿਧਾਨ ਦਾ ਫਾਇਦਾ ਲੈਣ ਦੇ ਬਾਵਜੂਦ ਵੀ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਨੂੰ, ਬਾਬਾ ਸਾਹਿਬ ਅੰਬੇਡਕਰ ਨੂੰ ਮਾੜਾ ਬੋਲਦੇ ਨੇ, ਤੇ ਉਹ ਸਾਡੇ ਬਾਰੇ ਕੀ ਸੋਚਦੇ ਹੋਣਗੇ? ਮੈਂ ਬੇਨਤੀ ਕਰਨੀ ਚਾਹੁੰਦਾ ਆਪਣੇ ਨਗਰ ਨਿਵਾਸੀਆਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਕਿ ਬੀਜੇਪੀ ਨੂੰ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਮੂੰਹ ਤੋੜ ਜਵਾਬ ਦਿਓ। ਇਹਨਾਂ ਨੂੰ ਇਹਨਾਂ ਇਹਨਾਂ ਮੈਂਬਰਸ਼ਿਪਾਂ ਤੋਂ ਬਰਖਾਸਤ ਕੀਤਾ ਜਾਵੇ। ਉਹ ਅਸੀਂ ਕਰ ਸਕਦੇ ਹਾਂ ਵੋਟ ਦੇ ਆਧਾਰ ਤੇ। ਆਉਣ ਵਾਲੇ ਸਮੇਂ 'ਚ ਹੋ ਸਕਦਾ ਸਾਡੇ ਕੋਲੇ ਸਾਡਾ ਵੋਟ ਦਾ ਵੀ ਅਧਿਕਾਰ ਨਾ ਰਵੇ। ਇਹ ਅਮਿਤ ਸ਼ਾਹ ਦੀ ਸੋਚ ਹੈ।
ਜੀ, ਜੇ ਬਰਖਾਸਤ ਨਹੀਂ ਕੀਤਾ ਜਾਂਦਾ, ਜੇਕਰ ਮਾਫੀਨਾਮਾ ਨਹੀਂ ਹੁੰਦਾ, ਤਾਂ ਅਗਲਾ ਕਦਮ ਕੀ ਹੋਊਗਾ?
ਨਹੀਂ, ਮਾਫੀਨਾਮਾ ਤਾਂ ਸ਼ੋਰ ਹੈ ਜੀ, ਦੇਣਾ ਪਊਗਾ ਨਾ ਮਾਫੀਨਾਮਾ। ਉਹ ਮੰਗਣ, ਮਾਫੀ ਮੰਗਣਗੇ ਵੀ ਜ਼ਰੂਰ। ਔਰ ਸਾਡੀ ਇੱਕ ਹੋਰ ਬੇਨਤੀ ਇਹ ਹੈ ਸੈਂਟਰ ਗਵਰਨਮੈਂਟ ਅੱਗੇ, ਮੋਦੀ ਅੱਗੇ ਵੀ, ਇਹ ਤੇਰਾ ਵੀ ਭੱਠਾ ਬਹਾ ਰਿਹਾ ਨਾਲ ਹੈ ਤਾਂ ਤੁਸੀਂ ਸਾਰੇ ਇੱਕੇ ਹੀ ਥਾਲੀ ਦੇ ਚੱਟੇ ਵੱਟੇ। ਦੂਜੀ ਗੱਲ ਹੈ ਵੀ ਇਹਦਾ ਅਸਤੀਫਾ ਹੈ ਸਾਨੂੰ ਚਾਹੀਦਾ, ਅਸੀਂ ਅਸਤੀਫੇ ਦੀ ਵੀ ਮੰਗ ਕਰਦੇ ਹਾਂ।